ਕੇ ਤੁਹਾਡੇ ਨਾਮ ਕਰਾ ਕੇ 1,55,000 ਰੁਪਏ ਦੀ ਗੱਡੀ ਬਣ ਜੂ ਪਹਿਲੀ। 2.5 ਲੱਖ ਰੁਪਏ ਦੀ, ਮਾਡਲ ਵੀ ਉੱਚਾ ਹੀ ਆ, ਆਹ ਗੱਡੀ ਤੁਹਾਡੇ ਬਣ ਜੂ ਨਾਮ ਕਰਾ ਕੇ ਅਗਲੇ ਦੇ।
ਮਾਡਲ ਇਹ ਗੱਡੀ ਦੇ ਦਾਂਗੇ ਜੀ ਆਪਾਂ 3,05,000 ਰੁਪਏ ਦੀ, ਪੰਜਾਬ ਨੰਬਰ ਕਰਾ ਕੇ।
ਨਾ ਯਾਰ, 2,99,000 ਰੁਪਏ ਦੀ 2015 ਨਾਮ ਕਰਾ ਕੇ ਤੁਹਾਡੇ ਗੱਡੀ ਮਿਲ ਜੂ, ਠੀਕ ਹੈ ਜੀ। 1 ਲੱਖ 10 ਦੀ 30 ਤੱਕ ਪਾਸ ਕਰਾ ਕੇ, ਨਾਮ ਕਰਾ ਕੇ ਤੁਹਾਡੇ ਗੱਡੀ ਆਹ ਖੜੀ ਤੁਹਾਨੂੰ ਮਿਲ ਜੂਗੀ। ਕਿੰਨੇ ਚ ਬਣ ਜੂ ਜੀ?
ਇਹ 1.5 ਲੱਖ ਰੁਪਏ ਦੀ ਵੀਰੇ।
K10 ਵੀਰੇ।
1.5 ਲੱਖ ਦੀ ਦੇ ਦਾਂਗੇ ਵੀਰੇ।
ਲੈ ਜਾਓ।
ਹੋਰ।
ਲੈ ਬਈ, 1.5 ਲੱਖ ਦੇ ਚ K10 ਵੀ ਲੈ ਜਾਓ।
ਸੇਮ ਹੀ।
ਡੇਢ।
1.55।
ਨਾਮ ਕਰਾ ਕੇ 30 ਤੱਕ ਪਾਸ ਕਰਾ ਕੇ ਮਾਰੂਤੀ।
ਇੱਕ ਸਾਲ ਦਾ ਇੰਸ਼ੋਰੈਂਸ ਨਾਲ।
ਰਿਟਜ਼ ਬਾਈ 1,55,000। ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚੋਂ ਇੱਕ ਇਹੋ ਜਿਹਾ ਕਾਰ ਬਾਜ਼ਾਰ, ਜੇ ਆਪਾਂ ਗਿਣਤੀਆਂ ਦੀ ਗੱਲ ਕਰੀਏ ਕਿ ਸਭ ਤੋਂ ਸਸਤਾ ਕਾਰ ਬਾਜ਼ਾਰ ਦੇ ਵਿੱਚੋਂ ਇਹ ਇੱਕ ਪੈ ਜਾਂਦਾ। ਇਹ ਗੱਲ ਕਿਉਂ ਕਹਿ ਰਿਹਾ? ਆਪਣੇ ਕਿਸੇ ਭਰਾ ਦਾ ਬਜਟ ਹੈ ਜੀ ਲੱਖ, ਸਵਾ ਲੱਖ ਜਾਂ ਸਿਰਫ 1.5 ਲੱਖ, ਇਦੋਂ ਵੱਧ ਲਾਉਣੇ ਨਹੀਂ ਜੀ ਪੈਸੇ, ਤਾਂ ਆਹ ਆਪਸ਼ਨ ਦੇ ਵਿੱਚ ਕਿੰਨੇ ਕੁ ਗੱਡੀਆਂ ਆ ਜਾਣਗੀਆਂ। ਭਾਵੇਂ ਇੱਧਰਲੀ ਲਾਈਨ ਚੈੱਕ ਕਰ ਲਓ, ਭਾਵੇਂ ਆਹ ਵਾਲੀ ਲਾਈਨ ਚੈੱਕ ਕਰ ਲਓ। ਅੱਜ ਆਪਾਂ ਤੁਹਾਨੂੰ 15 ਤੋਂ 16 ਗੱਡੀਆਂ ਦਿਖਾਵਾਂਗੇ ਇਹੀ ਬਜਟ ਦੇ ਵਿੱਚ। ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
Welcome ਹੈ ਜੀ ਆਪਣੇ ਚੈਨਲ ਤੇ। ਇੱਕ ਵਾਰੀ ਸਾਰੇ ਭਰਾਵਾਂ ਨੂੰ ਆਪਣੇ ਕਾਰ ਬਾਜ਼ਾਰ ਦਾ ਨਾਮ ਤੇ ਕਿਸੇ ਨੇ ਉਰੇ ਆਣਾ ਹੋਵੇ ਪ੍ਰੋਪਰ ਐਡਰੈਸ ਕੀ ਪੈਂਦਾ ਜੀ?
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਮੀਤ ਕਾਰ ਬਾਜ਼ਾਰ ਤੋਂ, ਸੰਗਰੂਰ ਤੋਂ ਤੁਹਾਡਾ ਸਵਾਗਤ ਆ ਸਾਰਿਆਂ ਦਾ।
ਤੇ ਮੀਤ ਕਾਰ ਬਾਜ਼ਾਰ,
ਮੀਤ ਕਾਰ ਬਾਜ਼ਾਰ ਸੰਗਰੂਰ ਨਾਭਾ ਰੋਡ ਤੇ ਜੀ।
ਨਾਨਕੇ ਵਾਲੇ ਚੌਂਕ ਤੋਂ ਜਦੋਂ ਤੁਸੀਂ ਨਾਭੇ ਵਾਲੇ ਰੋਡ ਤੇ ਜਾਓਗੇ ਤਾਂ ਇੱਕੋ ਇੱਕ ਨਿਸ਼ਾਨੀ ਹੈ, ਨਾਨਕੇ ਵਾਲੇ ਚੌਂਕ ਤੋਂ ਜ਼ੋਰ ਮਾਰ ਕੇ 200 ਮੀਟਰ ਖੱਬੇ ਹੱਥ ਇਕੱਠੇ ਦੋ ਟਰਾਂਸਫਾਰਮ ਨੇ, ਉਹ ਦਿਖਾਈ ਬਾਹਰਲੇ ਪਾਸੇ ਉਹ ਵਾਲੇ ਟਰਾਂਸਫਾਰਮ, ਇਹ ਨਿਸ਼ਾਨੀ ਰੱਖ ਲਓ। ਇਹ ਟਰਾਂਸਫਾਰਮਾਂ ਦੇ ਨਾਲ ਲੱਗਮਈ ਗੇਟ ਹੈ, ਇਹਦੇ ਮੂਹਰਲੇ ਪਾਸੇ ਤੁਹਾਨੂੰ ਗੱਡੀਆਂ ਮਿਲ ਜਾਣਗੀਆਂ। ਬਾਕੀ ਭਰਾ ਦਾ ਸਕਰੀਨ ਤੇ ਚੱਲ ਰਿਹਾ ਜੀ ਨੰਬਰ। ਜੇ ਗੱਲ ਕਰੋਗੇ ਲੋਨ ਵਗੈਰਾ ਦੀ ਫੈਸਿਲਿਟੀ ਵੀਰੇ, ਕਿੰਨੇ ਮਾਡਲ ਤੋਂ ਆਪਾਂ ਲੋਨ ਸ਼ੁਰੂ ਕਰ ਦਿੰਦੇ ਵੈਸੇ?
12 ਮਾਡਲ ਤੋਂ ਵੀਰੇ।
12 ਮਾਡਲ ਤੋਂ ਉੱਪਰ ਸਾਰਿਆਂ ਦੇ ਲੋਨ ਕਰਾ ਦਾਂਗੇ ਨਾ?
ਹਾਂਜੀ ਹਾਂ ਵੀਰੇ, ਸਿਬਲ ਚੰਗਾ ਚਾਹੀਦਾ।
ਜਿਹੜੀਆਂ 12 ਤੋਂ ਥੱਲੇ ਹੋਣਗੀਆਂ ਉਹ ਤੁਸੀਂ ਕੈਸ਼ ਲੈ ਜਾਓ, ਉਹ ਕੈਸ਼ ਤੁਸੀਂ ਆਪੇ ਲੈ ਜਾਓ ਕਿ ਰੇਟ ਬਹੁਤ ਹੀ ਜ਼ਿਆਦਾ ਜਾਇਜ਼ ਹੋਣਗੇ।
ਜਾਂ ਫਿਰ ਕਿਸੇ ਲਵੇ ਕ੍ਰੈਡਿਟ ਕਾਰਡ ਹੋਵੇ, ਉਹ ਤੇ EMI ਕਰ ਦਾਂਗੇ।
ਉਹ ਤੇ EMI ਕਰ ਦਾਂਗੇ।
ਹਾਂ, ਕ੍ਰੈਡਿਟ ਕਾਰਡ ਤੇ।
ਲਓ ਜੀ, ਆਪਸ਼ਨ ਹੀ ਆਪਸ਼ਨ ਹੈ। ਸਕਰੀਨਸ਼ਾਟ ਜ਼ਰੂਰ ਕਰੀ ਚੱਲਿਓ ਜਿੰਨੇ ਭਰਾ ਵੀ ਦੇਖ ਰਹੇ ਆ। ਤੇ ਸਭ ਤੋਂ ਪਹਿਲੀ ਗੱਲ ਕਰੀਏ, ਹੁੰਡਾਈ ਦੀ ਗੱਡੀ ਖੜੀ ਆ i10, ਤੇ ਵੀਰੇ ਡਿਟੇਲ ਕੀ ਹੈ?
ਇਹ 2010 ਮਾਡਲ ਹੈ ਵੀਰੇ।
10।
2030 ਤੱਕ ਪਾਸ ਕਰਾ ਕੇ, ਪੰਜਾਬ ਨੰਬਰ ਕਰਾ ਕੇ 1,55,000 ਰੁਪਏ ਦੀ।
ਜਿੰਨੀਆਂ ਵੀ ਕਾਰਾਂ ਦੱਸਾਂਗੇ ਹੁਣ, ਜੇ ਅਦਰ ਸਟੇਟ ਦਾ ਨੰਬਰ ਦੀ ਕਾਰ ਹੈ, ਕੋਈ ਵੀ ਕਾਰ ਖੜੀ ਹੋਊਗੀ, ਪੰਜਾਬ ਨੰਬਰ ਦੀ ਹੋਊਗੀ ਤਾਂ ਤੁਹਾਨੂੰ ਐਵੇਂ ਰੇਟ ਦੱਸ ਦਾਂਗੇ, ਨਾਮ ਕਰਾ ਕੇ ਦੇ ਦਾਂਗੇ ਉਹ ਵੀ।
ਪੰਜਾਬ ਨੰਬਰ ਕਰਾ ਕੇ ਗੱਡੀ ਮਿਲੂਗੀ ਹਰੇਕ।
ਨਾਮ ਤੁਹਾਡੇ ਕਰਾ ਕੇ ਗੱਡੀ ਦੇਵਾਂਗੇ, ਸਾਰੇ ਡਾਕੂਮੈਂਟ ਕੰਪਲੀਟ ਕਰਕੇ। ਤੁਹਾਨੂੰ ਕੱਲ੍ਹ ਨੂੰ 1 ਰੁਪਿਆ ਨਹੀਂ ਲਾਣਾ, ਕੋਈ NOC ਤੇ ਨਹੀਂ, ਕੋਈ ਕਿਸੇ ਨੂੰ ਪੈਸੇ ਨਹੀਂ ਦੇਣੇ, ਮਤਲਬ ਨਾਮ ਕਰਾ ਕੇ ਤੁਹਾਡੀ ਗੱਡੀ ਦੇਵਾਂਗੇ।
ਕਿਸੇ ਦਾ ਇੰਸ਼ੋਰੈਂਸ ਖਤਮ ਹੈਗਾ, ਉਹ ਅਸੀਂ ਕਰਾ ਕੇ ਦੇਣਾ ਇੱਕ ਸਾਲ।
ਸਾਰਾ ਕੁਝ ਕਰਾ ਕੇ ਦੇਵਾਂਗੇ।
ਹਾਂ, ਇੱਕ ਸਾਲ ਦਾ ਕਰਾ ਕੇ ਦੇਵਾਂਗੇ।
10 ਮਾਡਲ ਦੀ ਕਾਰ 30 ਤੱਕ ਪਾਸਿੰਗ ਕਰਾ ਕੇ, ਤੁਹਾਡੇ ਨਾਮ ਕਰਾ ਕੇ 1,55,000 ਰੁਪਏ ਦੀ ਗੱਡੀ ਬਣ ਜੂ ਪਹਿਲੀ। ਤੇ ਦੂਜੀ ਵੀਰੇ?
ਇਹ ਵੀ ਵੀਰੇ 2010 ਮਾਡਲ, ਸੇਮ 1 ਲੱਖ 55 ਤੱਕ ਪਾਸਿੰਗ, ਬੀਮਾ ਖਤਮ ਹੋਊਗਾ, 1 ਸਾਲ ਦਾ ਕਰਾ ਕੇ ਦਵਾਂਗੇ।
30 ਤੱਕ ਪਾਸ ਕਰਾਵਾਂਗੇ। ਹਾਂਜੀ, ਇਹ i10 ਦਾ ਉਹ ਕਿਹੜਾ ਮੈਗਨਾ, ਕਿਹੜੀ ਹੈ ਇਹ?
ਇਹ ਮੈਗਨਾ ਵੀਰੇ, ਮੈਗਨਾ
ਮੈਗਨਾ ਹੀ ਆ, ਠੀਕ ਹੈ। ਇਹ ਵੀ 1,55,000 ਦੀ।
1,55,000 ਦੀ, 2030 ਤੱਕ ਪਾਸ।
ਅੱਛਾ, ਜਿਹੜੇ ਭਰਾ ਆਪਣੇ ਪੇਜ ਨੂੰ ਫੋਲੋ ਤੇ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਂਦੇ ਨੇ, ਉਹ ਕਹਿੰਦੇ ਨੇ ਕਿ ਬਾਈ ਮੀਤ ਬਾਈ ਮੌਕੇ ਤੇ ਮਾਣ ਤਾਣ ਕੀ ਕਰੋਗੇ? ਛੋਟਾ ਜਿਹਾ ਗਿਫਟ ਕਰੋਗੇ ਇੱਕ ਮੇਰੇ ਕਹੇ ਤੋਂ?
ਮਾਣ ਕਰਾਂਗੇ ਜੀ, ਕੋਈ
ਤੇਲ ਦੀ ਟੈਂਕੀ
ਫੁੱਲ ਤਾਂ ਜ਼ਿਆਦਾ ਹੋ ਜੀ,
ਆਣ ਜਿੱਥੋਂ ਤੁਸੀਂ ਆਓਗੇ ਉੱਥੋਂ ਤੱਕ ਦਾ ਤੇਲ ਦਾ ਖਰਚਾ, ਚਲੋ ਉਹ ਵੀ ਰਿਹਾ, ਠੀਕ ਹੈ, ਉਹ ਕਰਾ ਦਾਂਗੇ।
ਕਰ ਦਾਂਗੇ, ਕਰ ਦਾਂਗੇ ਵੀਰੇ। ਚਲੋ ਹਾਂ ਠੀਕ ਹੈ, ਗੱਡੀ ਪਹੁੰਚਦੀ ਕਰ ਦਾਂਗੇ ਜੇ ਕਈ ਵਾਰ।
ਤੇ ਹਾਂ, ਚਿੱਟੇ ਰੰਗ ਦੀ ਜੀ 10 ਮਾਡਲ ਹੈ,
ਸੇਮ ਰੇਟ ਹੈ ਜੀ, 10 ਮਾਡਲ ਹੈ ਜੀ, 2030 ਤੱਕ ਪਾਸ ਕਰਾ ਕੇ, ਨਾਮ ਕਰਾ ਕੇ 1 ਲੱਖ, ਸਾਰੇ ਡਾਕੂਮੈਂਟ ਪੂਰੇ ਕਰਕੇ 1,55,000
ਕਰਾ ਕੇ ਨਾਮ ਕਰਾ ਕੇ ਸਾਰੇ ਡਾਕੂਮੈਂਟ ਪੂਰੇ ਕਰਕੇ 1,55,000 ਦੀ। ਤੇ ਇਹ ਵੀ ਜੀ ਸੇਮ ਹੀ ਹੈ, ਇਹ ਵੀ ਸੇਮ ਹੈ।
ਸੇਮ ਹੈ ਜੀ ਸਾਰੀ।
ਆਪਸ਼ਨ ਬਹੁਤ ਤਕੜੀ ਹੋ ਗਈ ਤੁਹਾਡੇ ਸਾਰਿਆਂ ਕੋਲ ਨਾ ਤਾਂ ਚਾਰ ਦੇ ਚਾਰੇ ਕਲਰ ਡਿਫਰੈਂਟ ਹੋ ਗਏ, ਚਾਰ ਗੱਡੀਆਂ ਖੜੀਆਂ ਹੋ ਗਈਆਂ, ਰੇਟ ਸੇਮ ਹੋ ਗਏ।
ਹਾਂ,
ਤੇ ਕੱਲ੍ਹ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਚਲੋ ਜੇ 19 ਕੀ ਕਮੀ ਲੱਗੀ ਤਾਂ ਦੂਸਰੀ ਲੈ ਜਾਓ, ਦੂਸਰੀ, ਤੀਜੀ, ਜਿਹੜੀ ਪਸੰਦ ਆਉਂਦੀ ਆ ਉਹ ਲੈ ਜਾਓ।
ਤੇ CNG ਦੀ ਆਪਸ਼ਨ ਵੀ ਹੈਗੀ ਆ, CNG ਹੈ ਜੀ, ਇਹ CNG ਹੈ, ਔਨ RC
ਇਹ CNG ਹੈ, ਉਹ ਔਨ RC ਹੈ। ਲੈ ਬਾਈ, ਇਹ ਔਨ RC ਹੈ, CNG ਹੈ, 1,55,000 ਦੀ ਤੁਹਾਡੇ ਨਾਮ ਕਰਾ ਕੇ।
55,000, 2030 ਤੱਕ ਪਾਸ ਹੈ, ਫੁੱਲ ਇੰਸ਼ੋਰ ਸੇਮ ਜੀ।
ਤੇ ਇਹ ਵੀ ਜੀ ਸੇਮ ਹੀ ਹੈ, ਇਹ ਵੀ ਸੇਮ ਹੈ। ਕੀ ਕਰੀ ਜਾਂਦੇ ਹੋ, ਧੱਕਾ ਕਰੀ ਜਾਂਦੇ ਹੋ?
ਉਹ ਫਿਰ ਔਖਾ ਜਿਹਾ ਨਹੀਂ ਲੱਗਦਾ ਪੁੱਛਣ ਵਾਲੇ ਨੂੰ ਫੋਨ ਤੇ।
1.5 ਲੱਖ ਦੇ ਬਜਟ 'ਚ ਹੁਣ ਤੱਕ 1 2 3 4 ਪੰਜਵੀਂ ਕਾਰ ਆ ਗਈ, ਮਤਲਬ ਛੇਵੀਂ ਵੀ ਇਹੀ ਹੋਊ, ਘਟਾ ਕੇ ਦੇਵਾਂਗੇ।
ਨਹੀਂ, ਉਹ ਥੋੜ੍ਹੀ ਘਟਾ ਕੇ ਦੇਵਾਂਗੇ।
ਲੈ ਬਈ, ਪੰਜਵੀਂ ਕਾਰ 1.5 ਲੱਖ ਦੇ ਬਜਟ 'ਚ ਆ ਗਈ, ਇਹ ਵੀ 1.55 ਹੀ ਦੇ ਦਾਂਗੇ,
ਇਹ ਵੀ 155 ਦੀ, 2030 ਤੱਕ ਪਾਸ ਕਰਾ।
30 ਤੱਕ ਪਾਸ ਕਰਾ ਕੇ, ਨਾਮ ਕਰਾ ਕੇ। ਤੇ ਇਹਦੀ ਫਿਰ ਇਹ ਕੀ ਡਿਟੇਲ ਹੈ ਜੀ ਇਹਦੀ?
ਇਹ ਪੰਜਾਬ ਨੰਬਰ ਲਵਾ ਕੇ, ਬੰਦੇ ਦੇ ਨਾਮ ਕਰਾ ਕੇ ਗੱਡੀ ਦੇ ਦਾਂਗੇ 1,10,000 ਦੀ ਜੀ,
1,10,000 ਦੇ।
2030 ਤੱਕ ਪਾਸ, 10।
ਮਾਡਲ ਕਿੰਨਾ ਜੀ? ਐ ਧੱਕਾ ਕਰ ਗਏ ਜਾਵੀਂ।
ਇਹ ਫਿਰ ਐਂਡ ਵਾਲੀ ਚ ਆਫਰ ਦੇਣੀ ਪੈਂਦੀ ਹੈ ਨਾ ਇੰਨੀ ਕੁ, ਉੱਥੋਂ ਆ ਰਹੇ ਚੱਲ ਕੇ,
ਹਾਂ, ਉੱਥੋਂ ਚੱਲ ਕੇ ਥੋੜਾ ਜ਼ੋਰ ਲੱਗ ਗਿਆ, ਇੱਕ ਗਰਮੀ ਬਹੁਤ ਪੈਂਦੀ ਆ, ਥੋੜਾ ਧਿਆਨ ਕਰ ਲਿਆ ਕਰੋ।
ਜ਼ੋਰ ਗਰਮੀ ਬਹੁਤ, ਮੇਰਾ ਧੂੰਆਂ ਨਿਕਲਿਆ ਪਿਆ।
ਇੰਨੀ ਧੁੱਪ ਦੇ ਵਿੱਚ ਸਿਰਫ ਤੁਹਾਡੇ ਵਾਸਤੇ ਦੇਖ ਲੈ ਐਡੀ ਖੱਪ ਖਪਾ ਕੇ ਵੀਡੀਓ ਬਣਾ ਰਿਹਾ। ਸ਼ੇਅਰ ਨਹੀਂ ਕਰਦੇ ਬਾਈ ਬਣ ਕੇ, ਤੁਸੀਂ ਸ਼ੇਅਰ ਵੀ ਕਰ ਲਿਆ ਕਰੋ, ਪੇਜ ਨੂੰ ਫੋਲੋ ਵੀ ਕਰ ਲਿਆ ਕਰੋ, ਕਿਉਂਕਿ ਇਹਦੇ ਨਾਲ ਦੀਆਂ ਘੈਂਟ ਘੈਂਟ ਵੀਡੀਓ ਆਪਣੇ ਪੇਜ ਤੇ ਦੇਖਣ ਨੂੰ ਮਿਲਣਗੀਆਂ। 1,10,000 ਦੀ 30 ਤੱਕ ਪਾਸ ਕਰਾ ਕੇ, ਨਾਮ ਕਰਾ ਕੇ ਤੁਹਾਡੇ ਗੱਡੀ ਆਹ ਖੜੇ ਤੁਹਾਨੂੰ ਮਿਲ ਜੂਗੀ। ਤੇ ਰਨੌਲਟ ਵਾਲਿਆਂ ਦੀ ਡਸਟਰ ਜੀ ਦੋ ਖੜੀਆਂ ਨੇ ਮਿੱਤਰੋ। ਪਹਿਲਾਂ ਵੀ ਧਮਾਕਾ ਲਿਆਂਦਾ ਸੀ ਤੁਹਾਡੇ ਵਾਸਤੇ, ਅੱਜ ਫੇਰ ਦੋ ਡਸਟਰਾਂ ਹੋਰ ਲੈ ਕੇ ਆਇਆ। ਜੇ ਗੱਲ ਕਰੀਏ ਜੀ ਪਹਿਲੀ ਵੀ, ਹਾਂ 85 ਵਾਲੀ ਹੈਗੀ ਜੀ,
85 HP, 85 HP ਵਾਲੀ ਹੈਗੀ, 2012 ਮਾਡਲ, 11ਵੇਂ ਮਹੀਨੇ ਦੀ ਜੀ।
ਠੀਕ ਹੈ ਜੀ, 12 ਮਾਡਲ ਆ,
ਗੱਡੀ ਦੇ ਦਾਂਗੇ ਜੀ ਆਪਾਂ 2,55,000 ਦੀ।
2.5 ਲੱਖ ਰੁਪਏ ਦੀ, ਮਾਡਲ ਵੀ ਉੱਚਾ ਹੀ ਆ। ਆਹ ਗੱਡੀ ਤੁਹਾਡੇ ਆ ਬਣ ਜੂ, ਨਾਮ ਕਰਾ ਕੇ ਅਗਲੇ ਦੇ।
ਇਹ ਪੰਜਾਬ ਨੰਬਰ ਹੈ, ਇਹ ਨਾਮ ਅਗਲੇ ਨੂੰ ਆਪ ਕਰਾਉਣੀ ਪਊ ਜੀ, ਇੰਸ਼ੋਰੈਂਸ ਦਵਾਂਗੇ ਨਾਲ ਹਰੇਕ ਕਾਰ ਦੇ।
ਹਾਂ ਲਓ ਬਾਈ, ਪੰਜਾਬ ਨੰਬਰ ਦਾ ਵੈਸੇ ਵੀ ਖਰਚਾ ਘੱਟੇ ਆਉਂਦਾ, ਕੋਈ ਚੱਕਰ ਨਹੀਂ। ਤੇ ਆਹ ਵਾਲੀ ਡਸਟਰ ਜੀ ਕੀ ਡਿਟੇਲ ਹੈ?
15 ਮਾਡਲ ਜੀ, 85 HP ਹੈ ਸੀ, ਟੌਪ ਤੋਂ ਥੱਲੇ ਵਾਲਾ ਮਾਡਲ ਹੈ ਜੀ।
15 ਮਾਡਲ ਹੈ, 85 ਵਾਲੀ ਹੈ ਜੀ।
ਕਿਹੜਾ ਪਰਲੀ ਦੱਸੀ ਆ, ਟੌਪ ਮਾਡਲ ਸੀਗੀ, ਇਹ ਟੌਪ ਤੋਂ ਥੱਲੇ ਵਾਲਾ ਮਾਡਲ ਹੈਗੀ, 15 ਮਾਡਲ।
ਓਕੇ, ਹਾਂਜੀ।
ਇਹ ਗੱਡੀ ਦੇ ਦਾਂਗੇ ਜੀ ਆਪਾਂ 3,05,000 ਰੁਪਏ ਦੀ, ਪੰਜਾਬ ਨੰਬਰ ਕਰਾ ਕੇ।
ਨਾ ਯਾਰ, 2,99,000 ਰੁਪਏ ਦੀ 2015, ਨਾਮ ਕਰਾ ਕੇ ਤੁਹਾਡੇ ਗੱਡੀ ਮਿਲ ਜੂ।
ਧੱਕੇ।
ਠੀਕ ਹੈ ਜੀ, ਓਕੇ ਆ।
ਠੀਕ ਹੈ ਜੀ, ਓਕੇ ਜੀ।
ਲਓ ਜੀ, ਤੇ ਇੱਧਰ ਖੜੀ ਆ ਆਪਣੇ ਕੋਲ ਇਹ ਸਟਾਰ ਜੀ, ਮਾਰੂਤੀ ਸੁਜ਼ੂਕੀ ਏ ਸਟਾਰ ਗੱਡੀ ਸੋਹਣੀ ਹੈ ਮਿੱਤਰੋ। ਤੇ ਕੀ ਡਿਟੇਲ ਹੈ ਜੀ ਇਹਦੀ?
10 ਮਾਡਲ ਜੀ।
10।
ਇਹ ਵੀ ਤੁਹਾਨੂੰ 1,60,000 ਰੁਪਏ ਦੀ 30 ਤੱਕ ਪਾਸ ਹੋ ਗਈ ਜੀ।
1,60,000 ਦੀ ਤੁਹਾਡੇ ਨਾਮ ਕਰਾ ਕੇ 2030 ਤੱਕ ਗੱਡੀ ਦੀ ਪਾਸਿੰਗ ਮਿਲ ਜੂਗੀ। ਅਲਟੋ ਜੀ, LXI ਹੈ।
LXI ਜੀ।
ਠੀਕ ਹੈ ਜੀ, ਮਾਡਲ?
2010 ਜੀ।
2010 ਹੀ ਹੈ, ਠੀਕ ਹੈ ਜੀ।
ਹਾਂਜੀ, 2010 ਮਾਡਲ ਹੈਗੀ।
ਫਿਰ ਹਾਂਜੀ,
ਇਹ ਤੁਹਾਨੂੰ ਗੱਡੀ ਮਿਲ ਜੂਗੀ, ਇਹ ਮੇਰੇ ਹਿਸਾਬ ਨਾਲ 11 10 ਮਾਡਲ ਹੈ।
10 ਮਾਡਲ ਹੈ।
10 ਮਾਡਲ, ਤੁਹਾਨੂੰ ਇਹ ਗੱਡੀ ਮਿਲ ਜੂਗੀ 1.5 ਲੱਖ ਰੁਪਏ ਦੀ ਜੀ।
ਹਾਂਜੀ, ਇਹ ਵੀ ਡੇਢ ਦੀ, 30 ਤੱਕ ਪਾਸ ਕਰਾ ਕੇ ਤੁਹਾਡੇ ਨਾਮ ਕਰਾ ਕੇ 1.5 ਲੱਖ ਦੀ।
30 ਤੱਕ ਪਾਸ, 1.5 ਲੱਖ ਰੁਪਏ ਦੀ।
ਤੇ ਆਹ ਵਾਲੀ ਜੀ?
ਇੰਸ਼ੋਰੈਂਸ ਕਿਸੇ ਵੀ ਗੱਡੀ ਦਾ ਖਤਮ ਹੋਊ, 1 ਸਾਲ ਦਾ ਕਰਾ ਕੇ ਦੇਵਾਂਗੇ ਜੀ,
ਹਾਂ, ਮਤਲਬ ਭਾਵੇਂ ਪੋਲਿਊਸ਼ਨ ਹੈ, ਭਾਵੇਂ ਇੰਸ਼ੋਰੈਂਸ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਡਾਕੂਮੈਂਟ ਹੈ, ਆਪ ਭਰਾ ਤੁਹਾਨੂੰ ਕੰਪਲੀਟ ਕਰਕੇ ਦਊਗਾ।
ਕੰਪਲੀਟ ਕਰਕੇ ਦੇਣੇ ਨੇ ਜੀ।
ਆਹ ਕਿੰਨਾ ਮਾਡਲ ਹੈ ਜੀ?
ਇਹ 12 ਮਾਡਲ ਹੈ ਵੀਰੇ,
ਇਹ 12 ਮਾਡਲ ਹੈ, LXI ਆ ਗਈ ਤੇ ਹਰਿਆਣਾ ਨੰਬਰ ਹੈ, ਨਾਮ ਤੁਹਾਡੇ ਕਰਾ ਕੇ ਗੱਡੀ ਦੇਵਾਂਗੇ।
LXI ਹੈ ਜੀ। ਕਰਾ ਕੇ ਗੱਡੀ ਦੇਵਾਂਗੇ ਜੀ, ਤੇ ਗੱਡੀ ਤੁਹਾਨੂੰ ਮਿਲ ਜੂਗੀ 1,65,000 ਦੀ, 12 ਮਾਡਲ।
1,65,000 ਦੀ 2012, ਚਿੱਟੇ ਰੰਗ ਦੀ ਅਲਟੋ ਜੀ।
ਇਹ ਸਟੈਂਡਰਡ ਹੈ ਜੀ, AC ਇਹਦੇ ਵਿੱਚ ਲੱਗਿਆ ਹੋਇਆ ਹੈਗਾ।
ਹਾਂਜੀ, ਓਕੇ।
2010 ਮਾਡਲ ਹੈ, 2030 ਤੱਕ ਪਾਸ ਕਰਾ ਕੇ 1,40,000 ਦੀ ਜੀ।
1,40,000 ਦੀ 2030 ਤੱਕ ਗੱਡੀ ਦੀ ਪਾਸਿੰਗ। ਤੇ K10 ਜੀ?
K10 2011 model ਹੈ ਜੀ,
11 ਮਾਡਲ ਹੈ ਜੀ। ਇਹਦੇ ਅਲਾਏ ਸ਼ਲਾਏ ਪਏ ਹੋਏ ਨੇ ਮਿੱਤਰੋ।
ਚੈੱਕ ਕਰ ਲਓ ਜੀ।
ਟਾਇਰ ਟੱਪੇ ਦੀ ਗੱਲ ਕਰੋਗੇ, 60 ਤੋਂ 70 ਪੈਸੇ ਗੱਡੀ ਦੇ ਟਾਇਰ ਪਏ ਨੇ। ਅੱਛਾ ਜੀ, ਆਪਣੇ ਕਈ ਵਾਰ ਐਂ ਕਹਿੰਦੇ ਨੇ ਭਰਾ ਵੀ ਤੁਸੀਂ ਗੱਡੀਆਂ ਬਹੁਤ ਦਿਖਾਤੀਆਂ, ਵੀ ਕਿਸੇ ਗੱਡੀ ਦੀ ਆਪਣੀ ਕੋਈ ਜ਼ਿੰਮੇਵਾਰੀ ਵਗੈਰਾ ਕੀ ਰਹਿੰਦੀ ਹੈ ਗੱਡੀ ਦੀ?
ਹਾਂ, ਜ਼ਿੰਮੇਵਾਰੀ ਦੀ ਵੀਰੇ ਦੇਖੋ, ਇਹ ਹੈਗੀ ਹੈ ਮਸ਼ੀਨਰੀ, ਇੰਜਣ ਗੇਅਰ ਦੀ ਆਪਣੇ ਲਵੇ ਕਾਊਂਟਰ ਤੇ ਖੜੀ ਹੈ, ਮਿਸਤਰੀ ਲੈ ਕੇ ਆਓ, ਕਿਸੇ ਵੀ ਨੂੰ ਚੈੱਕ ਕਰਾਓ, ਆਪਣੀ ਪੂਰੀ ਗਰੰਟੀ ਹੈ।
ਹਾਂ ਹਾਂ, ਓਕੇ।
ਏਜੰਸੀ ਜੋ ਚੀਜ਼ ਆਪਾਂ ਨਵੀਂ ਕਢਾ ਲਈ, ਏਜੰਸੀ ਵਾਲੇ ਵੀ ਗਰੰਟੀ ਨਹੀਂ ਦਿੰਦੇ, ਪਰ ਆਪਦਾ ਖੁਦ ਦਾ ਸਾਡਾ ਮਕੈਨੀਕਲ ਦਾ ਕੰਮ, ਅਸੀਂ ਚੈੱਕ ਕਰਕੇ ਗੱਡੀ ਦਿੰਦੇ ਹੈਗੇ।
ਹਾਂ, ਆਪਾਂ ਉਹ ਕਹਦੇ ਵੀ ਹਾਂ ਹਫਤਾ 10 ਦਿਨ ਦੇ ਕੁਛ ਵੀ ਆਪਣੇ ਵੱਲੋਂ।
ਕੋਈ ਗੱਲ ਨਹੀਂ, ਹਫਤੇ 10 ਦਿਨ ਦੀ ਗਰੰਟੀ ਆ ਵੀਰ। ਪਾਣੀ ਪਾਣੀ ਵਗੈਰਾ ਆਪਦਾ ਚੈੱਕ ਰੱਖਿਓ, ਕਿਉਂ ਗਰਮੀ ਬਹੁਤ ਆ ਬਾਈ, ਬੰਦੇ ਗਰਮ ਹੋਈ ਜਾਂਦੇ ਨੇ, ਉਹ ਗੱਡੀਆਂ ਤਾਂ ਹੋਣਗੀਆਂ।
ਲੈ ਬਾਈ, ਕੋਈ ਚੱਕਰ ਨਹੀਂ। ਹਾਂ, ਐ ਵੀ ਨਾ ਹੋਵੇ। ਹਾਂ, ਹੁਣ ਗੱਡੀਆਂ ਤਾਂ ਹੋਣਗੀਆਂ ਹੋਣਗੀਆਂ। ਤੇ ਇਹ ਕਿੰਨਾ ਮਾਡਲ ਹੈ ਜੀ?
ਇਹ 11 ਮਾਡਲ ਜੀ,
ਇਹ 11 ਮਾਡਲ ਹੈ, LXI ਹੈ ਤੇ AC ਲੱਗਿਆ ਹੋਇਆ।
LXI। ਇਹ ਤਾਂ ਓਕੇ ਜੀ, AC ਹੈ।
ਹਾਂ, K10 ਤਾਂ ਇਹ ਕਿੰਨੇ ਚ ਬਣ ਜੂ ਜੀ?
ਹਾਂ, K10 ਜੀ। ਹਾਂ, ਇਹ 1.5 ਲੱਖ ਰੁਪਏ ਦੀ ਵੀਰੇ, 1.5 ਲੱਖ ਦੇ ਦੇ ਦਾਂਗੇ ਬਾਈ।
K10 ਵੀਰੇ ਲੈ ਜਾਓ।
ਹੋਰ
ਲੈ ਬਈ, 1.5 ਲੱਖ ਦੇ ਚ K10 ਵੀ ਲੈ ਜਾਓ ਬਾਈ।
ਹੋਰ ਕੱਪੜਾ ਮਾਰਨਾ ਬਹੁਤ ਔਖਾ ਹੈ, ਛੋਟਾ ਹੀ ਪ੍ਰੋਫਿਟ ਬਹੁਤ ਹੈ।
ਰਿਟਜ਼ ਜੀ? ਤੇ ਰਿਟਜ਼ ਵੀਰੇ?
ਰੇਟ ਜੀ 2010 ਮਾਡਲ, 2030 ਤੱਕ ਪਾਸ ਕਰਾ ਕੇ ਵੀਰੇ 1,55,000 ਦੀ।
ਬਾਈ ਯਾਰ, ਐਡਾ ਧੱਕਾ ਨਾ ਕਰੋ, ਉੱਥੋਂ ਲੱਗੇ ਤੇ 1.55 ਕਰਨ, ਉਰੇ ਤੱਕ 1.55 ਤੇ ਸੂਈ ਪਹੁੰਚ ਗਈ।
2000 ਬਸ 1.55 ਹੀ ਹੈ। ਦੇਖ ਪਤਾ ਕੀ ਹੈ, ਸੌਖਾ ਰਹਿੰਦਾ ਅਗਲੇ ਨੂੰ ਵੀ, ਰੇਟ ਪੁੱਛਣ ਜੇ ਔਖੇ ਲੱਗਦੇ ਨੇਗੇ ਵੀ ਉਹਦਾ ਕਿੰਨਾ ਉਹਦਾ ਕਿੰਨਾ।
ਬਾਈ ਯਾਰ, ਮੈਂ ਉਹੀ ਗੱਲ ਹੋ ਗਈ, ਡੇਢ ਦੇ ਵਿੱਚ ਕਿਹੜੀ ਮਰ ਜਾਓ, ਛਾਂਟੀ ਮਾਰ ਕੇ ਲੈ ਜਾਓ, ਗੱਲੇ ਖਤਮ ਹੋ ਗਏ।
1.55 ਕਿਆ ਨਾਮ ਵੀ ਕਰਾਉਣੀ ਆ ਵੀਰ।
ਲੈ ਬਾਈ, ਤੇ ਆਹ ਵਾਲੀ ਰਿਟਜ਼ ਵੀਰੇ?
2010 ਬਾਈ, ਸੇਮ ਹੀ 1.55,
10, ਡੇਢ, ਨਾਮ ਕਰਾ ਕੇ 30 ਤੱਕ ਪਾਸ ਕਰਾ ਕੇ ਮਾਰੂਤੀ
ਇੱਕ ਸਾਲ ਦਾ ਇੰਸ਼ੋਰੈਂਸ ਨਾਲ।
ਰਿਟਜ਼ ਬਾਈ 1,55,000 ਦੀ।
ਬਾਈ ਗੱਡੀਆਂ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸ ਦਿਓ, ਸਾਰੇ ਭਰਾ ਦੇਖ ਰਹੇ ਹੋ। ਚੰਗੀ ਲੱਗੀ 1.5 ਲੱਖ ਵਾਲੀ ਇਹ ਵੀਡੀਓ ਸਪੈਸ਼ਲ ਤਾਂ ਸ਼ੇਅਰ ਵੱਧ ਤੋਂ ਵੱਧ ਕਰਿਓ, ਕਿ ਆਪਣੇ ਨਾ ਬਹੁਤ ਸਾਰੇ ਭਰਾ ਦਾ ਨਾ 70 ਤੋਂ 80% ਇਹ ਨੇ ਜਿਹੜੇ ਲੱਖ 1.5 ਲੱਖ ਜਾਂ ਇੰਨਾ ਕੁ ਪੈਸੇ ਬਜਟ ਰੱਖਦੇ ਨੇ ਕਿ ਯਾਰ ਚੰਗੀ ਕਾਰ ਮਿਲ ਜੇ। ਤੁਸੀਂ ਗੱਡੀਆਂ ਮੈਨੂੰ ਲੱਗਾ 15 ਤੋਂ 20 ਗੱਡੀਆਂ ਦੀ ਚੋਇਸ ਹੋਊਗੀ ਤੁਹਾਡੇ ਸਾਰਿਆਂ ਵਾਸਤੇ। ਬਾਕੀ ਸ਼ੇਅਰ ਜ਼ਰੂਰ ਕਰਿਓ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਅਗਲਾ ਪਾਰਟ ਵੀ ਜਲਦੀ ਲੈ ਕੇ ਆਵਾਂਗੇ। ਜਿਨ੍ਹਾਂ ਦਾ ਬਜਟ 1.5 ਤੋਂ 2, 2.25 ਜਾਂ 2.5 ਤੱਕ ਹੈਗਾ, ਉਹਨਾਂ ਲਈ ਵੀ ਗੱਡੀਆਂ ਹੈਗੀਆਂ ਨੇ, ਉਹ ਬਾਹਰ ਖੜੀਆਂ ਨੇ, ਉਹ ਅਗਲੇ ਪਾਰਟ 'ਚ ਦਿਖਾਵਾਂਗੇ ਜੀ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਜੀ ਵੀਡੀਓ ਦੇਖਣ ਲਈ।